ਸੰਯੁਕਤ ਕਿਸਾਨ ਮੋਰਚੇ ਅਤੇ ਕੇਂਦਰੀ ਟ੍ਰੇਡਿੰਗ ਯੂਨੀਅਨਾਂ ਵੱਲੋਂ 16 ਫਰਵਰੀ ਨੂੰ ਭਾਰਤ ਬੰਦ ਦੀਆਂ ਤਿਆਰੀਆਂ ਦੇ ਲਈ ਅੱਜ ਸ਼ਹਿਰ ਨਿਵਾਸੀਆਂ ਨੂੰ ਸਾਥ ਦੇਣ ਲਈ ਦਿੱਤੇ ਜਾ ਰਹੇ ਸੰਦੇਸ਼ ਮੌਕੇ ਸ਼ਹਿਰ ਦੇ ਵਿੱਚ ਝੰਡਾ ਮਾਰਚ ਕੱਢ ਕੇ ਪੰਪਲੇਟ ਵੰਡੇ ਗਏ। ਵੱਖ-ਵੱਖ ਆਗੂਆਂ ਨੇ ਕਿਹਾ ਕਿ ਮੋਦੀ ਸਰਕਾਰ ਵੱਲੋਂ ਕਾਰਪੋਰੇਟ ਘਰਾਣਿਆਂ ਨੂੰ ਖੇਤੀ ਖੇਤਰ ਹਵਾਲੇ ਕਰਨ, ਚਾਰ ਲੇਬਰ ਕੋਡ ਲਿਆ ਕੇ ਮਜ਼ਦੂਰਾਂ ਦੇ ਹੋਂਦ ਤੇ ਅਧਿਕਾਰ ਖਤਮ ਕਰਨ ਤੇ ਕੰਮ ਦੀ ਦਿਹਾੜੀ 12 ਘੰਟੇ ਕਰਨ ਅਤੇ ਪਰਚੂਨ ਖੇਤਰ ਕਾਰਪੋਰੇਸ਼ਨ ਨੂੰ ਸੌਂਪਣ ਤੇ ਬਿਜਲੀ, ਟਰਾਂਸਪੋਰਟ, ਰੇਲਵੇ, ਬੈਂਕ, ਸਿਹਤ, ਸਿੱਖਿਆ ਵਰਗੇ ਅਦਾਰਿਆਂ ਨੂੰ ਨਿੱਜੀ ਖੇਤਰ ਨੂੰ ਸੌਂਪਣ ਤੇ ਹਿੱਟ ਐਂਡ ਰਨ ਰਾਹੀਂ ਕਰੋੜਾਂ ਲੋਕਾਂ ਨੂੰ ਬੇਰੁਜ਼ਗਾਰ ਕਰਨ ਖਿਲਾਫ ਮੁਕੰਮਲ ਭਾਰਤ ਬੰਦ ਕੀਤਾ ਜਾ ਰਿਹਾ ਹੈ। ਕਿਸਾਨ ਆਗੂਆਂ ਨੇ ਕਿਹਾ ਕਿ 16 ਫਰਵਰੀ ਨੂੰ ਪਿੰਡਾਂ, ਸ਼ਹਿਰਾਂ, ਸੜਕੀ ਆਵਾਜਾਈ, ਸਰਕਾਰੀ ਤੇ ਨਿੱਜੀ ਅਦਾਰੇ ਬੰਦ ਕੀਤੇ ਜਾਣਗੇ ਅਤੇ ਨਿਰਧਾਰਤ ਕੀਤੇ ਗਏ ਸਥਾਨਾਂ ਤੇ ਜਾਮ ਲਗਾਏ ਜਾਣਗੇ। ਕੇਵਲ ਐਮਰਜੈਂਸੀ ਵਾਲੇ ਹੀ ਲੰਘਣ ਦਿੱਤੇ ਜਾਣਗੇ।
ਜਿੰਦਾਬਾਦ। 16 ਫਰਵਰੀ ਭਾਰਤ ਬੰਦ ਦਾ ਸਾਥ ਦਿਓ। 16 ਫਰਵਰੀ ਭਾਰਤ ਬੰਦ ਦਾ ਸਾਥ ਦਿਓ। ਕਾਰਪੋਰੇਟ ਪੰਜਾਬ ਦੁਕਾਨਦਾਰਾਂ ਦਾ ਏਕਾ ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਰਾਜ ਘਰਾਣੇ ਮੁਰਦਾਬਾਦ!
ਗੱਲਾਂ ਨਹੀਂ ਕਰ ਰਹੇ। ਇਹਦੇ ਵਾਸਤੇ ਸਾਰੇ ਦੁਕਾਨਦਾਰ, ਸਾਰੇ ਬਾਜ਼ਾਰ ਠੰਡਾ ਪੈ ਜਾਊਗਾ। ਉਹ ਕਾਰਪੋਰੇਟ ਪੰਜਾਬ ਬਚਾਓ। 16 ਫਰਵਰੀ ਭਾਰਤ ਬੰਦ ਦਾ ਸਾਥ ਦਿਓ। ਜਿੰਦਾਬਾਦ। ਦੇਸ਼ ਬਚਾਓ। ਸੰਯੁਕਤ 16 ਫਰਵਰੀ ਭਾਰਤ ਬੰਦ ਦਾ ਸਾਥ ਦਿਓ। 16 ਫਰਵਰੀ ਭਾਰਤ ਬੰਦ ਦਾ ਸਾਥ ਦਿਓ।
ਸਾਥ ਦਿਓ। ਕਾਰਪੋਰੇਟ ਭਜਾਓ, ਦੇਸ਼ ਬਚਾਓ।
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ 16 ਫਰਵਰੀ ਦਾ ਭਾਰਤ ਬੰਦ ਦਾ ਸੱਦਾ ਹੈ, ਉਹ ਸੱਦੇ ਵਾਸਤੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਅੱਜ ਫਰੀਦਕੋਟ ਸ਼ਹਿਰ ਦੇ ਅੰਦਰ ਸਾਰੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ, ਕੇਂਦਰ ਦੀਆਂ ਟ੍ਰੇਡ ਯੂਨੀਅਨਾਂ ਵੱਲੋਂ ਅੱਜ ਜਿਹੜਾ ਮਾਰਚ ਕੱਢਿਆ ਜਾਣਾ, ਯਾਨੀ ਕਿ ਝੰਡਾ ਮਾਰਚ। ਉਹ ਝੰਡਾ ਮਾਰਚ ਕਰਕੇ ਹਰੇਕ ਸ਼ਹਿਰੀ ਨੂੰ ਸੱਦਾ ਲਾਇਆ ਜਾਣਾ ਤਾਂ ਜੋ ਜਿਹੜਾ ਭਾਰਤ ਬੰਦ ਦਾ 16 ਦਾ ਸੱਦਾ, 16 ਫਰਵਰੀ ਦਾ, ਉਸ ਦਿਨ ਹਰ ਦੁਕਾਨ, ਹਰ ਚੀਜ਼ ਬੰਦ ਹੋ ਕੇ ਉਹਦੇ ਵਿੱਚ ਸ਼ਮੂਲੀਅਤ ਕਰਨ ਜਾਂ ਜੇ ਵੱਡੇ ਪੱਧਰ ਤੇ ਜਿਹੜਾ ਬੰਦ ਦਾ ਦਿਸ ਸਕੇ।
ਤੁਹਾਡੇ ਦਿੱਲੀ ਜਾਣ ਦਾ ਕੀ ਪ੍ਰੋਗਰਾਮ ਹੈਗਾ?
ਸੰਯੁਕਤ ਕਿਸਾਨ ਮੋਰਚੇ ਦਾ ਦਿੱਲੀ ਦਾ ਕੋਈ ਪ੍ਰੋਗਰਾਮ ਨਹੀਂ, ਉਹ ਕੁਝ ਜਥੇਬੰਦੀਆਂ ਦਾ ਆਪਦਾ ਨਿੱਜੀ ਪ੍ਰੋਗਰਾਮ ਹੈ। ਸੰਯੁਕਤ ਕਿਸਾਨ ਮੋਰਚੇ ਦਾ ਸਿਰਫ 16 ਫਰਵਰੀ ਨੂੰ ਭਾਰਤ ਬੰਦ ਦਾ ਹੀ ਸੱਦਾ, ਉਸ ਤੋਂ ਅੱਗੇ ਜੇ ਕੋਈ ਪ੍ਰੋਗਰਾਮ ਆਊਗਾ ਤਾਂ ਦੱਸਿਆ ਜਾਊਗਾ, ਹਜੇ ਤੱਕ ਕੋਈ ਪ੍ਰੋਗਰਾਮ ਨਹੀਂ।
ਮੈਂ ਸ਼ਮਸ਼ੇਰ ਸਿੰਘ ਕਿੰਗਰਾ।
ਕਿਹੜੀਆਂ ਮੰਗਾਂ ਲੈ ਕੇ ਅੱਜ ਬੰਦ ਕੱਢਿਆ?
ਅੱਜ ਅਸੀਂ 16 ਫਰਵਰੀ ਜੋ ਸੰਯੁਕਤ ਕਿਸਾਨ ਮੋਰਚਾ ਨੂੰ ਟ੍ਰੇਡ ਯੂਨੀਅਨ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ, ਉਹਨੂੰ ਸਫਲ ਬਣਾਉਣ ਲਈ ਅੱਜ ਅਸੀਂ ਸਾਰੇ ਸ਼ਹਿਰ ਵਿੱਚ ਸਾਰੀਆਂ ਜਥੇਬੰਦੀਆਂ ਰਲ ਕੇ ਚੱਕਰ ਲਾ ਰਹੇ ਹਾਂ। ਹਰੇਕ ਦੁਕਾਨ 'ਤੇ ਜਾ ਕੇ ਦੁਕਾਨਦਾਰਾਂ ਨੂੰ ਪ੍ਰੇਰਿਤ ਕਰਨਾ ਲਈ 16 ਫਰਵਰੀ ਤੇ ਬੰਦ ਰੱਖਣਾ ਤੇ ਉਦੋਂ ਸਾਡਾ ਪੂਰਾ ਪੂਰਾ ਸਾਥ ਦਿਓ, ਕਿਉਂਕਿ ਕੇਂਦਰ ਸਰਕਾਰ ਦੇ ਲੋਕਾਂ ਨੂੰ ਨੀਤੀਆਂ ਨੂੰ ਲੈ ਕੇ ਸਾਰੀਆਂ ਟ੍ਰੇਡ ਯੂਨੀਅਨਾਂ ਨੇ ਭਾਰਤ ਬੰਦ ਦਾ ਜੋ ਸੱਦਾ ਦਿੱਤਾ, ਉਹਨੂੰ ਸਫਲ ਇਸ ਤਰ੍ਹਾਂ ਬਣਾਉਣਾ ਕਿ 16 ਫਰਵਰੀ ਨੂੰ ਅਸੀਂ 3 ਪੁਆਇੰਟ 4 ਪੁਆਇੰਟ ਸਾਡੇ ਉਹ ਉੱਥੇ ਅਸੀਂ ਧਰਨੇ 'ਤੇ ਜਾਣਗੇ, ਜਿਵੇਂ ਸਾਦਿਕ ਚੌਂਕ, ਟਹਿਣਾ, ਟੀ ਪੁਆਇੰਟ, ਬੱਤੀਆਂ ਚੌਂਕ ਕੋਟਕਪੂਰਾ ਤੇ ਜੈਤੋ। ਉਸ ਤੋਂ ਇਲਾਵਾ ਜੋ ਕੇਂਦਰ ਸਰਕਾਰ MSP ਬਾਰੇ ਅਸੀਂ ਕਾਨੂੰਨੀ ਗਰੰਟੀ ਮੰਗਦੇ ਸੀ, ਉਹ ਤੋਂ ਮੁਨਕਰ ਹੋ ਚੁੱਕੀ ਹੈ। ਬਿਜਲੀ ਸੋਧ ਬਿੱਲ 2020 ਨੂੰ ਉਹਨੂੰ ਰੱਦ ਕਰਨ ਵਾਸਤੇ ਮੰਨੀ ਵੀ, ਉਹ ਤੋਂ ਵੀ ਮਤਲਬ ਕਿ ਮੁਨਕਰ ਹੋ ਚੁੱਕੀ ਹੈ। ਹੱਕੀ ਮੰਗਾਂ ਨੂੰ ਮਨਾਉਣ ਲਈ ਇਹ ਸਾਰਾ ਕੁਛ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਅਸੀਂ ਸੰਯੁਕਤ ਕਿਸਾਨ ਮੋਰਚਾ ਇਸ ਨੂੰ ਪੂਰੀ ਤਰ੍ਹਾਂ ਫਰੀਦਕੋਟ ਸਫਲ ਬਣਾਵਾਂਗੇ।
ਹਾਂਜੀ ਰਜਿੰਦਰ ਜੀ, ਅੱਜ ਕਿਸ ਬੰਦ 'ਚ ਰੈਲੀ ਕੱਢੀ?
16 ਫਰਵਰੀ ਦਾ ਭਾਰਤ ਬੰਦ ਕਾਰਪੋਰੇਟ ਦੇ ਖਿਲਾਫ ਆ। ਕਾਰਪੋਰੇਟ ਪਰਚੂਨ ਦੇ ਖੇਤਰ 'ਚ ਆ ਕੇ ਵੱਡੇ ਮਾਲ ਖੋਲ ਰਿਹਾ, ਕਰੋੜਾਂ ਦੁਕਾਨਦਾਰਾਂ ਨੂੰ ਵਿਹਲੇ ਕਰ ਰਿਹਾ। ਕਾਰਪੋਰੇਟ ਖੇਤੀ ਖੇਤਰ 'ਚ ਆ ਕੇ ਕਰੋੜਾਂ ਕਿਸਾਨਾਂ ਨੂੰ ਬੇਜ਼ਮੀਨੇ ਕਰ ਰਿਹਾ ਹੈਗਾ। ਕਾਰਪੋਰੇਟ ਦੇ ਕਹਿਣ ਤੇ ਲੇਬਰ ਕੋਡ ਆ ਰਹੇ, ਮਜ਼ਦੂਰਾਂ ਦੀ ਕੰਮ ਦੀ ਦਿਹਾੜੇ 12 ਘੰਟੇ ਕਰ ਦਿੱਤੀ ਗਈ ਆ। ਜਥੇਬੰਦ ਕਰਨ ਦੇ ਅਧਿਕਾਰ ਉਹਨਾਂ ਦੇ ਜਿਹੜੇ ਖਤਮ ਕਰ ਦਿੱਤੇ ਆ। ਹਿੱਟ ਐਂਡ ਰਨ ਲਿਆਂਦਾ ਜਾ ਰਿਹਾ, ਕਰੋੜਾਂ ਲੋਕ ਡਰਾਈਵਰਾਂ ਨੂੰ ਬੇਰੁਜ਼ਗਾਰ ਕਰਕੇ ਡਰਾਈਵਰ ਰਹਿਤ ਮਸ਼ੀਨਰੀ ਲਿਆਂਦੀ ਜਾ ਰਹੀ ਆ। ਇਸ ਕਰਕੇ ਸਾਰੇ ਲੋਕਾਂ ਨੂੰ ਕਾਰਪੋਰੇਟ ਦੇ ਖਿਲਾਫ ਇਕੱਠਾ ਕਰਨਾ ਤੇ 16 ਫਰਵਰੀ ਦਾ ਮੁਕੰਮਲ ਭਾਰਤ ਬੰਦ ਕਰਨਾ। ਬਾਜ਼ਾਰ ਬੰਦ ਹੋਣਗੇ, ਸੜਕਾਂ ਬੰਦ ਹੋਣਗੀਆਂ, ਟਰਾਂਸਪੋਰਟ ਬੰਦ ਹੋਊਗੀ ਔਰ ਇਹੀ ਸੁਨੇਹਾ ਲੈ ਕੇ ਅਸੀਂ ਇਕੱਲੇ ਇਕੱਲੇ ਸ਼ਹਿਰੀ ਦੇ ਕੋਲੇ ਜਾ ਰਹੇ ਹਾਂ ਕਿ 16 ਫਰਵਰੀ ਦਾ ਮੁਕੰਮਲ ਬੰਦ ਜਿਹੜਾ ਹੈਗਾ ਉਹ ਕਰੋ ਤਾਂ ਕਿ ਆਪੋ ਆਪਣੀ ਰੋਜੀ ਰੋਟੀ ਬਚਾ ਸਕੀਏ।
ਦਿੱਲੀ ਜਾਣ ਦਾ ਕੀ ਪ੍ਰੋਗਰਾਮ ਹੈ ਜੀ?
ਦਿੱਲੀ ਜਾਣ ਦਾ ਸੰਯੁਕਤ ਕਿਸਾਨ ਮੋਰਚੇ ਦਾ ਕੋਈ ਪ੍ਰੋਗਰਾਮ ਨਹੀਂ। ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਸਿਰਫ 16 ਫਰਵਰੀ ਭਾਰਤ ਬੰਦ ਦਾ।
ਕੀ ਕਹਿਣਾ ਚਾਹੁੰਦੇ ਆ ਜਿਹੜਾ ਤੁਸੀਂ ਭਾਰਤ ਬੰਦ ਦਾ ਸੱਦਾ ਦਿੱਤਾ ਹੈ?
ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਭਾਰਤ ਬੰਦ ਦਾ ਜਿਹੜਾ ਸਮਰਥਨ ਕਰ ਰਹੇ ਹਾਂ। ਅਸੀਂ ਵਿਦਿਆਰਥੀ ਯੂਨੀਅਨ ਵੱਲੋਂ ਜਿੰਨੀਆਂ ਵੀ ਵਿੱਦਿਅਕ ਸੰਸਥਾਵਾਂ ਪੰਜਾਬ 'ਚ, ਉਹਦੇ ਵਿੱਚ ਹੜਤਾਲ ਦਾ ਸੱਦਾ ਦਿੱਤਾ ਹੋਇਆ, ਜਿਸ 'ਚ ਫਰੀਦਕੋਟ ਵਿੱਚ ਸਰਕਾਰੀ ਬਰਜਿੰਦਰਾ ਕਾਲਜ, ਤੇ ਕੋਟਕਪੂਰਾ ਸ਼ਹੀਦ ਭਗਤ ਸਿੰਘ ਸਰਕਾਰੀ ਕਾਲਜ ਕੋਟਕਪੂਰਾ ਤੇ ITI Faridkot, ਇਹਨਾਂ ਤਿੰਨਾਂ ਵਿੱਚ ਹੜਤਾਲ ਕਰ ਰਹੇ ਹਾਂ। ਨਾਲ ਦੀ ਨਾਲ ਸ਼ਹਿਰ ਵਿੱਚ ਜਿੰਨੀਆਂ ਵੀ ਦੁਕਾਨਾਂ, ਉਹਨਾਂ ਦੁਕਾਨਦਾਰਾਂ ਭਰਾਵਾਂ ਨੂੰ ਤੇ ਜਿਹੜੇ ਜਿੰਨੇ ਵੀ ਲੋਕ ਆ ਜਿਹੜੇ ਬਾਜ਼ਾਰ 'ਚ ਆ ਰਹੇ ਆ ਜਾਂ ਸਫ਼ਰ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਨ ਲਈ ਅੱਜ ਅਸੀਂ ਮਾਰਚ ਕਰ ਰਹੇ ਹਾਂ ਸਾਰੀਆਂ ਜਥੇਬੰਦੀਆਂ ਨਾਲ ਕਿ ਵੀ ਕੋਈ ਵੀ ਜਿਹੜਾ ਉਸ ਦਿਨ ਸ਼ਹਿਰ 'ਚ ਨਾ ਨਿਕਲੇ, ਕੋਈ ਵੀ ਦੁਕਾਨ ਨਾ ਖੋਲੇ, ਕੋਈ ਵੀ ਵਿੱਦਿਅਕ ਸੰਸਥਾ ਵਿੱਚ ਨਾ ਜਾਵੇ, ਹਰ ਹਰ ਤਰ੍ਹਾਂ ਨਾਲ ਜਿਹੜਾ ਸਾਰਾ ਵਪਾਰ ਜਿਹੜਾ ਠੱਪ ਕੀਤਾ ਜਾਵੇ 16 ਤਰੀਕ ਨੂੰ, ਤਾਂ ਕਿ ਮੋਦੀ ਸਰਕਾਰ ਨੂੰ ਜਿਹੜਾ ਉਹ ਧਰਮ ਦੀ ਰਾਜਨੀਤੀ ਕਰਕੇ ਲੋਕਾਂ ਨੂੰ ਵੰਡ ਰਹੀ ਆ, ਉਹਨਾਂ ਦੀਆਂ ਹੱਕੀ ਮੰਗਾਂ ਨੂੰ ਰੋਲ ਰਹੀ ਆ, ਉਹਨਾਂ ਨੂੰ ਅਸੀਂ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਸਾਡੀਆਂ ਹੱਕੀ ਮੰਗਾਂ ਤੇ ਲੋਕ ਜਿਹੜੇ ਧਰਮ ਦੇ ਆਧਾਰ ਤੇ ਵੰਡੇ ਨਹੀਂ ਜਾਣਗੇ। ਅਸੀਂ ਸਾਰੇ ਲੋਕ ਇਕਮੱਤ ਹੋ ਕੇ ਮੋਦੀ ਸਰਕਾਰ ਤੇ ਕਾਰਪੋਰੇਟਾਂ ਦੀ ਨੀਤੀਆਂ ਦਾ ਵਿਰੋਧ ਕਰਾਂਗੇ।
ਨੌਜਵਾਨ ਪੀੜ੍ਹੀ ਤੇ ਮਹਿਲਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਜਿਵੇਂ ਅੱਜ ਵੀ ਭਾਰਤ ਬੰਦ ਦੇ ਸਮਰਥਨ ਵਿੱਚ ਬਹੁਤ ਵੱਡੀ ਗਿਣਤੀ ਨੌਜਵਾਨ ਜਿਹੜੇ ਉਹ ਸੰਯੁਕਤ ਕਿਸਾਨ ਮੋਰਚਾ ਨਾਲ ਵੀ ਤੇ ਵਿਦਿਆਰਥੀ ਜਥੇਬੰਦੀਆਂ ਨਾਲ ਸ਼ਾਮਲ ਹੋਏ ਆ। ਅਸੀਂ ਨੌਜਵਾਨ ਤੇ ਖਾਸ ਕਰ ਮਹਿਲਾਵਾਂ ਨੂੰ ਜਿਹੜੀਆਂ ਅੰਦੋਲਨ ਵਿੱਚ ਲਗਾਤਾਰ ਗਾਇਬ ਹੋ ਰਹੀਆਂ ਨੇ, ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੀ ਤੁਹਾਡੀ ਮੁਕਤੀ ਦਾ ਰਾਹ ਵੀ ਇਹੀ ਅੰਦੋਲਨ ਨੇ, ਕਿਉਂਕਿ ਕਾਰਪੋਰੇਟ ਸਿਰਫ ਬੰਦਿਆਂ ਦਾ ਸ਼ੋਸ਼ਣ ਨਹੀਂ ਕਰਦੇ, ਸਿਰਫ ਕਿਸਾਨਾਂ ਦਾ ਸ਼ੋਸ਼ਣ ਨਹੀਂ ਕਰਦੇ, ਸਾਰੇ ਨੌਜਵਾਨਾਂ ਦੀਆਂ ਜੇ ਨੌਕਰੀਆਂ ਲੈਣੀਆਂ ਤਾਂ ਉਹ ਕਾਰਪੋਰੇਟ ਤੋਂ ਹੱਥੋਂ ਜੇ ਉਹਨਾਂ ਤੋਂ ਬਿਜ਼ਨਸ ਖੋਵਾਂਗੇ ਤਾਂ ਹੀ ਆ, ਕਾਰਪੋਰੇਟ ਪੱਖੀ ਨੀਤੀਆਂ ਨੂੰ ਰੱਦ ਕਰਾਵਾਂਗੇ ਤਾਂ ਹੀ ਰੋਜ਼ਗਾਰ ਮਿਲਣਾ, ਤਾਂ ਹੀ ਜਿਹੜੀਆਂ ਮਹਿਲਾਵਾਂ ਉਹਨਾਂ ਨੂੰ ਵੀ ਰੋਜ਼ਗਾਰ ਮਿਲਣਾ। ਇਸ ਲਈ ਸਾਰੇ ਜਿੰਨੇ ਵੀ ਤਬਕੇ ਆ ਉਹ ਅਗਰ ਕਾਰਪੋਰੇਟ ਨੀਤੀਆਂ ਦੇ ਖਿਲਾਫ ਇਕੱਠੇ ਹੋਣਗੇ ਤਾਂ ਹੀ ਜਿਹੜਾ ਉਹਨਾਂ ਦਾ ਭਵਿੱਖ ਸੁਰੱਖਿਅਤ ਆ।